ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਜਿਹੜੇ ਨਵੇਂ ਵਲੋਗ ਦੀ ਸ਼ੁਰੂਆਤ ਕੀਤੀ ਆ, ਇੱਕ ਆਪਾਂ ਪਹੁੰਚੇ ਆ ਬਠਿੰਡੇ ਵੀਰ ਦੇ ਘਰ ਆਪਣਾ, ਬਹੁਤ ਵਧੀਆ ਆਪਣਾ ਭਰਾ ਆ। ਤੇ ਅੱਜ ਜਿਹੜੇ ਇਹਨਾਂ ਦੇ ਘਰ, ਮੈਂ ਤੁਹਾਨੂੰ ਦੱਸ ਦਿੰਦਾ ਵੀ ਬਠਿੰਡੇ ਵਾਲਿਆਂ ਦੇ ਜਿਹੜੇ ਘਰ ਨੇ, ਬਹੁਤ ਵੱਡੇ ਵੱਡੇ ਘਰ ਨੇ ਇੱਥੇ। ਮਿਨੀਮਮ ਜੇ ਤਾਂ ਮੈਂ ਕਹਾਂ ਇਸ ਘਰ ਜਿਹੜਾ ਏਰੀਆ ਆ, ਉਹ ਮੇਰੇ ਹਿਸਾਬ ਨਾਲ ਲਗਭਗ ਇੱਕ ਤਕਰੀਬਨ ਹੀ 2-2.5 ਕਨਾਲ ਹੈਗਾ ਆ ਥਾਂ ਇਹਨਾਂ ਦਾ, ਤੇ ਕਾਫੀ ਆ। ਤੇ ਬਾਕੀ ਇਹਨਾਂ ਦਾ ਵਪਾਰ ਵੀਰ ਹੁਣਾਂ ਦਾ ਘੋੜੀਆਂ ਦਾ ਵਪਾਰ ਜ਼ਿਆਦਾਤਰ, ਤੇ ਹੋਰ ਵੀ ਆਪ ਦੋ ਤਿੰਨ ਘੋੜੀਆਂ ਇਹਨਾਂ ਨੇ ਹਵੇਲੀ ਬੰਨੀਆਂ ਨੇ, ਤਿੰਨ ਚਾਰ ਘੋੜੀਆਂ ਇੱਥੇ ਇਹਨਾਂ ਦੀਆਂ। ਸੋ ਆਓ ਆਪਾਂ ਤੁਹਾਨੂੰ ਉਹ ਵੀ ਚੀਜ਼ ਵਿਖਾਲਦੇ ਹਾਂ ਵੀ ਇੱਥੋਂ ਦਾ ਮਾਹੌਲ ਕੀ ਆ ਇਹ ਪਿੰਡਾਂ ਦਾ, ਕਿਉਂਕਿ ਇਹ ਜੇ ਆਪਾਂ ਕਹਿੰਦੇ ਆ ਨਾ ਵੀ ਬਠਿੰਡੇ ਵਾਲੇ ਜਿਹੜੇ ਆ ਬੈਕਵਰਡ ਪਿੰਡ ਕਹਿੰਦੇ ਆਪਾਂ, ਤੇ ਚਲੋ ਇਹ ਪਿੰਡ ਫਿਰ ਵੀ ਵਧੀਆ ਨੇ ਹਨਾ। Bathinda ਏਰੀਆ ਜਿਹੜਾ ਬਹੁਤ ਹੀ ਡਿਵੈਲਪਮੈਂਟ ਹੋਇਆ, ਤੇ ਜਿਹੜੇ ਇਹ ਪਿੰਡ ਥੋੜ੍ਹੇ ਜਿਹੇ ਲੱਗਦੇ ਆ ਬੈਕ ਹਨਾ, ਵੀ ਕਾਫੀ ਤਾਂ ਪਿੱਛੇ ਆਪਾਂ ਆ ਗਏ ਹੋਏ ਆ। ਤੇ ਆਓ ਆਪਾਂ ਤੁਹਾਨੂੰ ਪਹਿਲਾਂ ਇਹਨਾਂ ਦੇ ਜਿਹੜੇ ਘਰ ਆ ਉਹ ਤੁਹਾਨੂੰ ਮੈਂ ਕਰਾਉਣਾ ਪੂਰਾ ਦਰਸ਼ਨ ਕਿੱਦਾਂ ਦੇ। ਬਾਕੀ ਬਾਈ ਹੁਣਾਂ ਦੀ ਆਹ ਕੋਠੀ ਆ, ਫਰੰਟ ਤੋਂ ਵੇਖਿਓ ਪੂਰੀ ਹਵੇਲੀ ਟਾਈਪ ਬਣੀ ਹੋਈ ਆ, ਬਹੁਤ ਸੋਹਣੀ ਬਣੀ ਹੋਈ ਇਹਨਾਂ ਦੀ ਜਿਹੜੀ ਆਹ ਜਿਹੜੀ ਆ ਕੋਠੀ ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਹਲੇ ਇਹਨਾਂ ਦਾ ਮਤਲਬ ਪੁਰਾਣਾ ਗੇਟ ਲੱਗਾ ਹੋਇਆ ਲੱਕੜ ਦਾ, ਤੇ ਉਹ ਵੀ ਹੁਣ ਲਵਾਉਣਗੇ ਨਵਾਂ, ਕਿਉਂਕਿ ਹੌਲੀ ਹੌਲੀ ਜਿਹੜਾ ਕੰਮ ਚੱਲਦਾ ਪਿਆ ਹੈ। ਤੇ ਬਾਕੀ ਇਦਾਂ ਨਾ ਤੁਸੀਂ ਕੁਝ ਵਿਊ ਵੇਖ ਸਕਦੇ ਹੋ ਵੀ ਜਿੱਦਾਂ ਉਹ ਕੁੱਕੜ ਵਗੈਰਾ ਰੱਖੇ ਹੋਏ ਆ, ਤੇ ਬਾਕੀ ਇੱਧਰ ਗਾਈਆਂ ਵਗੈਰਾ, ਤੇ ਇੱਧਰ ਆ ਗਈਆਂ ਆਪਣੀਆਂ ਘੋੜੀਆਂ ਆ ਗਈਆਂ ਇਹ। ਤੇ ਆਹ ਆਪਣਾ ਇੱਕ ਵਛੇਰਾ ਆ ਤੇ ਇੱਕ ਛੋਟੀ ਘੋੜੀ ਆ, ਤੇ ਇੱਧਰ ਵੱਡੀ ਘੋੜੀ ਆ। ਤੇ ਬਾਈ ਹੁਣਾਂ ਦਾ ਜਿਹੜਾ ਵਪਾਰ ਆ ਉਹ ਵੀ ਘੋੜੀਆਂ ਦਾ ਵਪਾਰ ਆ, ਤੇ ਕਾਫੀ ਮਹਿੰਗੇ ਮਹਿੰਗੇ ਘੋੜੇ ਵੇਚਦੇ ਆ। ਹੋਰ ਵੀ ਇਹਨਾਂ ਨੇ ਆਪਣੇ ਹਵੇਲੀ ਜਿਹੜਾ ਘੋੜੇ ਬੰਨੇ ਹੋਏ ਆ, ਤੇ ਇਹਨਾਂ ਦਾ ਵਪਾਰ ਇਹੀ ਘੋੜੀਆਂ ਦਾ ਹੀ ਆ। ਤੇ ਇਹ ਹੈਗੇ ਨੇ ਨੁੱਕਰ ਜਿਹੜੀ ਹੁੰਦੀ ਆ, ਨੁੱਕਰਾ ਕਹਿੰਦੇ ਨਾ, ਨੁੱਕਰਾ ਨਸਲ ਆ, ਤੇ ਉਸ ਨਸਲ ਜਿਹੜੀ ਇਹ ਘੋੜੀ ਹੈਗੀ ਆ। ਤੇ ਬਾਕੀ ਮੈਂ ਮੇਨ ਗੱਲ ਤੇ ਇਹ ਦੱਸਾਂ ਵੀ ਇਹ ਜਿਹੜੇ ਇੱਥੋਂ ਦੇ ਘਰ ਨੇ ਉਹ ਬਹੁਤ ਵੱਡੇ ਵੱਡੇ ਘਰ ਨੇ ਇਸ ਏਰੀਏ ਦੇ ਨਾ। ਜਿੱਦਾਂ ਹੁਣ ਆਪਣਾ ਗੁਰਦਾਸਪੁਰ ਏਰੀਆ ਆ ਜਾਂਦਾ, ਤੇ ਗੁਰਦਾਸਪੁਰ ਏਰੀਏ ਦੇ ਵਿੱਚ ਜਿਹੜੇ ਘਰ ਨੇ ਇੰਨੇ ਵੱਡੇ ਮੈਂ ਨਹੀਂ ਕਹਿ ਸਕਦਾ ਵੀ ਆਪਣੇ ਪਿੰਡਾਂ 'ਚ ਘਰ ਥੋੜ੍ਹੇ ਠੀਕ ਠੀਕ ਨੇ ਹਨਾ, ਜਿੱਦਾਂ ਆਪਣੇ ਕੋਈ 5 ਮਰਲੇ 10 ਮਰਲੇ ਹੋ ਗਿਆ, ਤੇ ਇਹ ਤੋਂ ਵੱਧ ਬਹੁਤ ਘੱਟ ਹੁੰਦੇ ਨੇ। ਪਰ ਇਸ ਜਿਹੜੇ ਪਿੰਡਾਂ ਦੇ ਮਾਨਸਾ ਮੈਂ ਕਹਿ ਨਾ ਮਾਲਵਾ ਇਲਾਕਾ ਕਹਿ ਜਿਹਨੂੰ ਆਪਾਂ, ਮਾਲਵੇ ਇਲਾਕੇ ਜਿਹੜੇ ਘਰ ਨੇ ਬਹੁਤ ਵੱਡੇ ਵੱਡੇ ਘਰ ਨੇ। ਮਿਨੀਮਮ ਜਿਹੜਾ 2-2.5 ਕਨਾਲ 'ਚ ਇੱਕ ਇੱਕ ਘਰ ਹੁੰਦਾ ਇਹਨਾਂ ਦਾ। ਤੇ ਹਰ ਇੱਕ ਜਿਹੜਾ ਆਪਣਾ ਇਹਨਾਂ ਦਾ ਤਕਰੀਬਨ ਕਾਰੋਬਾਰ ਵੀ ਆਪਣਾ ਘਰਾਂ 'ਚ ਕਰਦੇ ਨੇ ਹਨਾ, ਜਾਂ ਵਪਾਰ ਵਗੈਰਾ ਜਿੱਦਾਂ ਇੱਦਾਂ ਦੇ ਹੁੰਦੇ ਇਹਨਾਂ ਦੇ ਘੋੜੀਆਂ ਦੇ, ਹੋਰ ਗਾਈਆਂ ਦੇ, ਇੱਧਰ ਜ਼ਿਆਦਾਤਰ ਇਹ ਕਰਦੇ ਨੇ ਲੋਕ। ਬਾਕੀ ਹੁਣ ਬਾਈ ਹੁਣੇ ਆ ਰਹੇ ਆ ਤੇ ਇਹ ਵੀ ਤੁਹਾਨੂੰ ਕੋਈ ਦੱਸਣਗੇ ਇੱਥੋਂ ਬਾਰੇ ਵੀ ਕੀ ਮਾਹੌਲ ਚੱਲਿਆ ਪਿੰਡਾਂ ਦਾ। ਹਾਂਜੀ ਬਾਈ ਜੀ।
ਆਹ ਜਿਹੜੀ ਭਾਜੀ ਆਪਣੇ ਕੋਲੇ ਆਹ ਵਛੇਰੀ ਹੈ ਇਹ ਛੋਟੀ ਹੈ, ਇਹਦੀ 5 ਤੋਂ 6 ਕੁ ਮਹੀਨੇ ਉਮਰ ਹੈ ਹਲੇ।
ਹਾਂਜੀ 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 ਹਾਂਜੀ। ਅੱਛਾ, ਇਹਦੀ ਉਮਰ ਜਿਹੜੀ 6 ਮਹੀਨੇ ਉਮਰ ਆ।
ਹਾਂ, ਠੀਕ ਹੈ।
ਜਿਹੜੀ ਪਰਲੀ ਆ?
ਇਹ ਛੋਟੇ ਬੱਚਿਆਂ ਚ ਆ ਜਾਂਦੀ, ਪਰਲੇ ਪਾਸੇ ਵਛੇਰਾ ਹੈ।
ਅੱਛਾ, ਉਹ ਵਛੇਰਾ, ਉਹ ਕਿੰਨੇ ਟਾਈਮ ਦਾ?
ਹਾਂ, ਉਹ ਹੋ ਗਿਆ ਸਾਲ ਕੁ ਦਾ, 11 ਮਹੀਨੇ 12 ਮਹੀਨਿਆਂ ਦਾ ਹੋ ਗਿਆ ਉਹ।
ਅੱਛਾ ਜੀ,
ਤੇ ਇਹ ਤਿੰਨ ਜਾਨਵਰ ਆਪਣੇ ਕੋਲੇ, ਤਿੰਨੇ ਹੀ ਨੁਕਰੇ ਆ।
ਠੀਕ ਹੈ।
ਉਹ ਜਿਹੜੀ ਘੋੜੀ ਦੇਖ ਰਹੇ ਆ, ਉਹਦੀ ਹਾਈਟ ਬਹੁਤ ਚੰਗੀ ਹੈ, 63 ਪਲੱਸ ਹਾਈਟ ਹੋ ਗਈ ਉਹਦੀ।
ਅੱਛਾ, 63 ਪਲੱਸ ਹਾਈਟ ਆ।
ਹਾਂ, ਤੇ ਇਹ ਰੇਟ ਇਹਦਾ ਭਾਜੀ ਚੰਗੇ ਰੇਟਾਂ 'ਚ ਹੀ ਆਉਂਦੀ ਹੈ ਇਹ।
ਇਹਦਾ ਕੀ ਰੇਟ ਵਗੈਰਾ? ਅੱਛਾ, ਇਹ ਵਧੀਆ ਰੇਟ 'ਚ।
ਹਾਂ, ਤੇ ਇਹ ਪੂਰੀ ਸੋਹਣੀ ਆ ਬੋਡੀ ਬਣਤਰ ਦੀ ਇਹ।
ਅੱਛਾ ਅੱਛਾ।
ਇਹ ਜਮਾਂ ਛੋਟੀ ਜਿਹੀ ਪਾਲੀ ਸੀਗੀ।
ਹੂੰ ਹੂੰ।
ਸਿਰਫ ਜਿੱਡੀ ਆ ਤੁਹਾਨੂੰ ਪਹਿਲਾਂ ਵਛੇਰੀ ਦਿਖਾਈ ਹੈ ਤੁਹਾਨੂੰ।
ਹਾਂਜੀ ਹਾਂਜੀ।
ਠੀਕ ਹੈ, ਸਟਾਰਟਿੰਗ ਦੇ ਵਿੱਚ ਓਡੀ ਕਿ ਜਮਾਂ ਛੋਟੀ ਜਿਹੀ ਵਛੇਰੀ ਸੀ ਇਹ।
ਅੱਛਾ, ਤੇ ਨਵੀਂ ਲਿਆਂਦੀ ਹੈ?
3 ਤੋਂ 4 ਮਹੀਨਿਆਂ ਦੀ ਸੀ, ਹਾਂ।
ਅੱਛਾ ਜੀ।
ਹੁਣ ਇਹਦੀ ਉਮਰ ਹੋ ਗਈ ਹੈ 2 ਸਾਲਾਂ ਤੋਂ ਇਹ ਪਲੱਸ ਹੋ ਗਈ। ਤੇ ਹਜੇ ਨੇ 5 ਸਾਲਾਂ ਤੀਕ ਇਹ ਗਰੋਥ ਕਰਦੀ ਹੁੰਦੀ।
ਅੱਛਾ, ਇਹ ਵਾਲੀ। ਅੱਛਾ, ਇਹ ਵਾਲੀ।
ਹਾਂ, ਕੋਈ ਵੀ ਘੋੜੀ ਹੈ, ਘੋੜਾ, ਉਹ 5 ਸਾਲਾਂ ਤੀਕ ਸਹੀ ਗਰੋਥ ਕਰਦਾ ਹੈ ਵੀ ਮੰਨ ਲਾ।
ਇਹਦੀ ਰਾਈਡ ਵਗੈਰਾ ਕਰਦੇ ਫਿਰ ਇਕੱਠੀ ਕੁੱਠੀ ਪਾ ਕੇ?
ਨਹੀਂ ਨਹੀਂ, ਹਲੇ ਇਹਨੂੰ ਰਾਈਡ ਤੇ ਨਹੀਂ ਲਾਇਆ ਹਲੇ, ਮੰਨ ਲਓ ਵੀ ਥੋੜਾ ਜਿਹਾ ਹੋਰ ਇੰਪਰੂਵਮੈਂਟ ਹੋ ਜੇ, ਹੋਰ ਵਿਕਾਸ ਇਹਦਾ ਹੋ ਜੇ, ਉਸ ਤੋਂ ਬਾਅਦ ਇਰਾਦਾ ਹੈ।
ਅੱਛਾ, ਇਹਨੂੰ ਲਾਇਆ ਨਹੀਂ ਹਲੇ। ਅੱਛਾ, ਉਹ ਤੋਂ ਬਾਅਦ ਤਿਆਰ ਕਰੋਗੇ ਇਹਨੂੰ।
ਹਾਂਜੀ।
ਇਹਨਾਂ ਦਾ ਜਿਹੜਾ ਖਾਣਾ ਪੀਣਾ ਕੀ ਹੁੰਦਾ ਫਿਰ?
ਖਾਣਾ ਪੀਣਾ ਭਾਜੀ ਇਹਨਾਂ ਦਾ ਚੌਕਰ ਹੁੰਦਾ।
ਚੋਕਰ।
ਹਾਂ, ਪੱਠੇ, ਮੱਕੀ ਵੀ ਪਾ ਦਿੰਦੇ ਆਪਾਂ, ਤੂੜੀ ਜਿਹੜੀ ਹੁੰਦੀ ਹੈ ਥੋੜ੍ਹੀ ਬਹੁਤ ਉਹ ਵੀ ਪਾ ਦਿੰਦੇ ਹਾਂ। ਤੇ ਦੂਸਰਾ ਆਪਣਾ, ਹਾਂ, ਛੋਲਿਆਂ ਦਾ ਛਿਲਕਾ ਹੋ ਗਿਆ।
ਛੋਲਾ ਸਿਰਕਾ।
ਹਾਂ, ਜਮੀ ਬਹੁਤ ਚੰਗੀ ਹੁੰਦੀ ਇਹਨਾਂ ਵਾਸਤੇ। ਜਿਵੇਂ ਉਹ ਪਿੱਛੇ ਤੁਸੀਂ ਦੇਖਿਆ ਹੋਣਾ, ਉਹ ਜਮੀ ਵੱਢੀ ਪਈ ਹੈ।
ਅੱਛਾ, ਹਾਂ, ਉਹ ਜਮੀ ਸਾਈਡ ਪਰ ਮੈਂ।
ਹਾਂ, ਉਹਨੂੰ ਸਣੇ ਉਹ ਫੂਸ ਨੂੰ ਐ ਕੁਤਰ ਲੈਂਦੇ।
ਅੱਛਾ ਅੱਛਾ।
ਉਹ ਫੀਡ ਵਿੱਚ ਦੇ ਜਿਹੜੇ ਮੱਕੀ ਆਪਣੀ ਹੁੰਦੀ ਹੈ, ਮੱਕੀ ਹੁੰਦੀ ਹੈ, ਨਹੀਂ ਮੱਕੀ ਨਹੀਂ ਸੱਚੀ, ਜਮੀ ਹੁੰਦੀ ਹੈ ਜਿਹੜੀ।
ਹੂੰ ਹੂੰ। ਇਹ ਨਰਮੇ ਤਰ੍ਹਾਂ ਦੀ?
ਨਹੀਂ ਨਹੀਂ ਨਹੀਂ, ਆਪਣਾ ਉਹ ਨਹੀਂ, ਜਮੀ ਆ ਜਿਹੜੀ, ਜਮੀ ਦਾ ਬੀਜ ਵੀ ਇਹ ਖਾ ਲੈਂਦੇ ਆ, ਤੇ ਜਮੀ ਦਾ ਜਿਹੜਾ ਫੂਸ ਹੁੰਦਾ ਜਦੋਂ ਸੁੱਕ ਜਾਂਦੀ ਹੈ, ਉਹ ਤੂੜੀ ਦੇ ਰੂਪ 'ਚ ਪੈ ਜਾਂਦਾ, ਤੇ ਉਹ ਵੀ ਇਹ ਵਧੀਆ ਖਾ ਲੈਂਦੇ ਆ।
ਹਾਂ ਹਾਂ। ਅੱਛਾ ਅੱਛਾ। ਹਾਂ ਹਾਂ। ਤੂੜੀ ਦੇ ਰੂਪ ਚ ਪੈ ਜਾਂਦਾ। ਠੀਕ ਹੈ ਬਾਬੇ ਜੀ, ਵੀ ਭਾਈ ਦੱਸਿਆ ਵੀ ਜਿਹੜਾ ਘੋੜੀਆਂ ਦਾ ਖਾਣਾ ਕੀ ਹੁੰਦਾ, ਤੁਹਾਨੂੰ ਪਤਾ ਲੱਗ ਗਿਆ ਹੋਊਗਾ।
ਜਮੀ, ਜੌਂ, ਛੋਲੇ ਤੇ ਚੌਕਰ ਤੇ ਆਮ ਜਿਹੜੇ ਆਪਾਂ ਮੱਝਾਂ ਗਾਈਆਂ ਨੂੰ ਪੱਠੇ ਪਾਉਣੇ ਆ ਨਾ, ਇਹਨਾਂ ਨੂੰ ਬਸ ਗਿੱਲਾ ਹਰਾ ਨਹੀਂ ਪਾਉਂਦੇ ਭਾਈ।
ਚੌਕਰ, ਪੱਠੇ ਪਾਉਂਦੇ ਆ। ਅੱਛਾ, ਗਿੱਲਾ ਹਰਾ ਨਹੀਂ ਪਾਉਂਦੇ, ਉਹਦਾ ਕੀ?
ਹਾਂ ਹਾਂ, ਇਹ ਸੁੱਕਾ ਹਰਾ ਹੁੰਦਾ। ਗਿੱਲੇ ਹਰੇ ਨਾਲ ਇਹਨਾਂ ਨੂੰ ਬੰਨ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਹੈ।
ਅੱਛਾ, ਬੰਨ ਦੀ ਪ੍ਰੋਬਲਮ ਹੁੰਦੀ ਗਿੱਲੇ ਹਰੇ ਦੀ।
ਹਾਂ, ਦਰਦ ਹੋਣ ਲੱਗ ਜਾਂਦਾ ਇਹਨਾਂ ਦੇ, ਤਾਂ ਕਰਕੇ ਇਹਨਾਂ ਸੁੱਕਾ ਹਰਾ।
ਸੁੱਕਾ ਹੀ ਖਾਣਾ ਇਹਨਾਂ ਨੇ।
ਹਾਂ,
ਅੱਛਾ ਅੱਛਾ ਅੱਛਾ।
ਮੂੰਗਫਲੀ ਦਾ ਨੀਰਾ, ਸੁੱਕਾ ਨੀਰਾ ਹੁੰਦਾ, ਉਹ ਬਹੁਤ ਇਹਨਾਂ ਵਾਸਤੇ ਵਧੀਆ ਰਹਿੰਦਾ।
ਅੱਛਾ, ਉਹ ਵੀ ਖਾ ਲੈਂਦੇ। ਠੀਕ ਹੈ, ਠੀਕ। ਇੱਕ ਬਾਕੀ ਬਾਬੇ ਤੁਹਾਨੂੰ ਦੱਸਤਾ ਭਾਈ ਹੁਣਾਂ ਨੇ ਵੀ ਇੱਥੇ ਜਿਹੜਾ ਘੋੜੀਆਂ ਦਾ ਖਾਣਾ ਪੀਣਾ ਕੀ ਆ ਤੇ ਕਿੱਦਾਂ। ਬਾਕੀ ਇਹ ਭਾਈ ਹੁਣੇ ਵਪਾਰ ਕਰਦੇ ਨੇ, ਮੈਂ ਨੰਬਰ ਉੱਤੇ ਮੈਂਸ਼ਨ ਕਰ ਦਾਂਗਾ ਭਾਈ ਹੁਣਾਂ ਦਾ, ਜੇ ਕਿਸੇ ਨੇ ਘੋੜੀ ਵਗੈਰਾ ਖਰੀਦਣੀ ਹੋਏਗੀ ਹਨਾ, ਇਸ ਬਠਿੰਡੇ ਦੇ ਏਰੀਏ ਵਿੱਚ ਜਿਹੜੇ ਆਪਣੇ ਭਰਾ ਵੇਖਦੇ ਹੋਣਗੇ ਤਾਂ ਵੀਰ ਹੁਣਾਂ ਨਾਲ ਸੰਪਰਕ ਕਰ ਲਿਓ। ਬਸ ਥੋੜ੍ਹੇ ਭਾਈ ਸ਼ਾਹੀ ਟਾਈਪ ਨੇ, ਸਾਹਮਣੇ ਨਹੀਂ ਆਉਂਦੇ, ਬਾਕੀ ਤੁਸੀਂ ਸੰਪਰਕ ਜ਼ਰੂਰ ਕਰਿਓ, ਨੰਬਰ ਦਿੱਤਾ ਹੋਊਗਾ ਮੈਂ ਸਕਰੀਨ ਦੇ ਉੱਪਰ। ਤੇ ਵੀ ਜਿਹੜਾ ਇੱਕ ਜਿੱਥੇ ਮੋਟਰ ਪਈ ਹੋਈ ਆ ਤਾਂ ਬਹੁਤ ਸੋਹਣੇ ਜਿਹੜੇ ਆ ਗਮਲੇ ਵਗੈਰਾ ਰੱਖੇ ਹੋਏ ਆ, ਤਾਂ ਇਦਾਂ ਕੁਝ ਬੂਟੇ ਲਾਏ ਹੋਏ ਲੈਣ ਵਿੱਚ ਭਾਈ ਹੁਣਾਂ ਨੇ। ਤੇ ਬਾਕੀ ਤੁਸੀਂ ਕੋਠੀ ਦੇ ਤੁਸੀਂ ਦਰਸ਼ਨ ਕਰ ਸਕਦੇ ਵੀਰ ਹੁਣਾਂ ਦੀ, ਹਵੇਲੀ ਟਾਈਪ ਜਿਹੜੀ ਕੋਠੀ ਬਣਾਈ ਹੋਈ ਹੈ, ਬਹੁਤ ਸੋਹਣੀ ਬਣਾਈ ਹੈ। ਲੋ ਜੀ ਬਾਬੇ, ਹੁਣ ਆਪਾਂ ਆ ਗਏ ਆ ਵੀ ਟੌਪ ਤੇ ਆ ਗਏ ਆ ਉੱਪਰ ਕੋਠੀ ਦੇ, ਤੇ ਤੁਹਾਨੂੰ ਪਿੰਡ ਦਾ ਜਿਹੜਾ ਵਿਊ ਆ ਆਪਾਂ ਉਹ ਵਿਖਾਲਦੇ ਆ। ਤੇ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ ਆ, ਤੇ ਇਸ ਪਿੰਡ ਦੇ ਜਿਹੜੇ ਆ ਦੋ ਗੁਰਦੁਆਰਾ ਸਾਹਿਬ ਹੈਗੇ ਆ। ਬਾਕੀ ਤੁਸੀਂ ਪਿੰਡਾਂ ਦੇ ਜਿਹੜੇ ਘਰ ਵੇਖ ਸਕਦੇ ਹੋ, ਬਹੁਤ ਬਹੁਤ ਖੁੱਲੇ ਘਰ ਨੇ ਇੱਧਰ ਦੇ ਹਨਾ। ਤੇ ਹਲੇ ਕਿ ਆਪਣੇ ਜਿਹੜੇ ਉਹਦੇ ਪਿੰਡਾਂ ਦੇ ਘਰ ਏਡੇ ਵੱਡੇ ਨਹੀਂ ਹੈਗੇ, ਪਰ ਇਸ ਪਿੰਡ ਦੇ ਜਿਹੜੇ ਘਰ ਨੇ ਉਹ ਸਾਰੇ ਹੀ ਤੁਹਾਨੂੰ ਖੁੱਲੇ ਖੁੱਲੇ ਮਿਲਣਗੇ। ਤੇ ਜਿੱਦਾਂ ਹੁਣ ਆਹ ਨਾਲ ਦੇ ਘਰ ਜਗ੍ਹਾ ਵੇਖ ਸਕਦੇ ਹੋ, ਤੇ ਇੱਕ ਖੁੱਲੀ ਜਗ੍ਹਾ ਆ। ਇਦਾਂ ਹੀ ਤਕਰੀਬਨ ਜਿਹੜੇ ਪਿੰਡਾਂ ਦੇ ਹੋਰ ਵੀ ਘਰ ਨੇ ਇੱਥੇ, ਉਹ ਸਾਰੇ ਵੱਡੇ ਵੱਡੇ ਘਰ ਨੇ। ਬਾਕੀ ਤੁਸੀਂ ਪਿੰਡ ਦੇ ਦਰਸ਼ਨ ਕਰ ਸਕਦੇ ਹੋ। ਇਹ ਹੈਗੇ ਨੇ ਮਾਲਵੇ ਇਲਾਕੇ ਦੇ ਜਿਹੜੇ ਪਿੰਡ ਨੇ ਸਾਰੇ।
ਤੇ ਇਹ ਵੀ ਪਿੰਡ ਕਾਫੀ ਵੱਡਾ ਆ, ਇੱਕ ਪਿੰਡ ਜਿਹੜਾ ਇਹ ਆਉਂਦਾ ਆ।
ਕਿਆ ਬਾਤ ਹੈ, ਮਾਰੋ ਤਾੜੀ ਭਾਜੀ ਦੇ ਨਾਂ ਤੇ ਇੱਕ ਵਾਰੀ ਖਿੱਚ ਕੇ। ਸਾਰੀ ਜਨਤਾ ਨੂੰ ਮੇਰੀ ਬੇਨਤੀ ਹੈ ਕਿ ਤਾੜੀ ਮਾਰ ਦਿਓ, ਮਾਰੋ ਤਾੜੀ ਭਾਜੀ। ਓ ਛੱਲੇ ਬੱਲੇ ਸ਼ੇਰਾ, ਬੱਲੇ ਸ਼ੇਰਾ, ਉਹ ਨਹੀਂ ਦੇਣਾ ਕਿਤੇ ਤੇਰਾ। ਕਿਆ ਬਾਤ ਹੈ ਵੀ ਜੱਟਾ, ਕਿਆ ਬਾਤ ਹੈ। ਆਹ ਵੇਖੋ ਜੀ, ਹੈਂਡੀਕੈਪ ਹੋ ਕੇ ਬੰਦਾ ਤੇ ਵੇਖੋ ਮੋਟਰਸਾਈਕਲ ਤੇ 1.5 ਕੁਇੰਟਲ ਭਾਰ, 2 ਕੁਇੰਟਲ ਉੱਤੇ ਤੇ 1.5 ਕੁਇੰਟਲ ਦਾ ਮੋਟਰਸਾਈਕਲ, 3 ਕੁਇੰਟਲ ਭਾਰ ਖਿੱਚੀ ਜਾ ਰਿਹਾ।
3 ਕੁਇੰਟਲ ਭਾਰ ਆਪਣਾ ਵੀ ਖਿੱਚਣ ਪਿਆ, ਉਹਦੀ ਮਿਹਰਬਾਨੀ। ਦੇ ਵਿੱਚ ਨੌਜਵਾਨ ਟੇਕਦਾ ਹੋਇਆ ਧਰਤੀ ਮਾਂ ਨੂੰ ਮੱਥਾ ਤੇ ਰੇਡ ਪਾਉਂਦਾ ਹੋਇਆ। ਉਧਰ ਸਾਹਮਣੇ ਚਾਰ ਜਾਫੀ ਹੈ, ਦੇਖਾਂਗੇ ਕਿਹਨੂੰ ਟੱਚ ਕਰਦਾ ਖੇਡ ਦੇ ਮੈਦਾਨ ਦੇ ਵਿੱਚ। ਇਹ ਨੌਜਵਾਨ ਜੱਫਾ ਲਾਉਣ ਦਾ ਕਹਿੰਦੇ ਯਤਨ ਹੁੰਦਾ ਹੋਇਆ। ਮੇਰੇ ਦਰਸ਼ਕ ਵੀਰੋ, ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ, ਕਿਉਂਕਿ ਖਿਡਾਰੀਆਂ ਦਾ ਜ਼ੋਰ ਲੱਗ ਰਿਹਾ ਹੈ, ਗਰਮੀ ਵੀ ਬਹੁਤ ਹੈ। ਉਧਰ ਸੁੱਟਣ ਦਾ ਯਤਨ ਵੀ ਹੁੰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਪਰ ਨੰਬਰ ਕਿਹਦੇ ਖਾਤੇ ਦੇ ਵਿੱਚ? ਨੰਬਰ ਕਿਹਦੇ ਖਾਤੇ ਦੇ ਵਿੱਚ? ਰੇਡਰ ਦੇ ਖਾਤੇ ਦੇ ਵਿੱਚ ਜਾ ਜੁੜਿਆ। ਅਗਲੀ ਕਬੱਡੀ ਪਾਉਣ ਦੇ ਲਈ ਸਿੱਖ ਸਰਦਾਰ ਨੌਜਵਾਨ ਕਿ ਸਾਂਵਲੇ ਜਿਹੇ ਪੱਕੇ ਜਿਹੇ ਰੰਗ ਦਾ, ਕਿ ਮਿੱਤਰਾਂ ਦਾ ਰੰਗ ਪੱਕਾ ਅਫੀਮ ਵਰਗਾ, ਕਿ ਜੇਠ ਹਾੜ ਦੀਆਂ ਧੁੱਪਾਂ ਵਿੱਚ ਚੋ ਨਹੀਂ ਸਕਦਾ। ਤੇ ਨੌਜਵਾਨ ਖੁੱਟ ਪੁੱਟਣ ਦਾ ਯਤਨ ਕਰਦਾ ਹੈ, ਪਰ ਨੰਬਰ ਰੇਡਰ ਦੇ ਖਾਤੇ ਦੇ ਵਿੱਚ। ਅਗਲੀ ਕਬੱਡੀ ਦੇਖਾਂਗੇ ਕਿਹੜਾ ਨੌਜਵਾਨ ਪਾਉਂਦਾ ਹੈ। ਤੇ ਕਾਲਾ ਕੱਛਾ ਹੈ ਤੇ ਚਿੱਟੀ ਧਾਰੀ, ਜਿਹੜਾ ਫੜ ਲਏ ਉਹਦੀ ਸਰਦਾਰੀ। ਤੇ ਕਾਲਾ ਕੱਛਾ ਤੇ ਚਿੱਟੀ ਧਾਰੀ, ਜਿਹੜਾ ਫੜ ਲਏ ਉਹਦੀ ਸਰਦਾਰੀ। ਉਧਰ ਨੌਜਵਾਨ ਜੱਫਾ ਲਾਉਣ ਦਾ ਯਤਨ ਪਰ ਨਾਕਾਮਯਾਬ ਹੋ ਗਿਆ ਹੈ। ਅਗਲੀ ਕਬੱਡੀ ਫਿਰ ਪਾਉਣ ਦੇ ਲਈ ਦੇਖਾਂਗੇ ਸਿੱਖ ਸਰਦਾਰ ਗੱਭਰੂ ਹੈ ਤੇ ਉਹ ਸਿੱਖੀ ਹੈ ਜਿਹੜੀ ਲਾਲ ਕਿਲੇ ਦੀਆਂ ਕੰਧਾਂ 'ਚ ਨਜ਼ਰ ਆਉਂਦੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਹੈ। ਖੇਡ ਦੇ ਮੈਦਾਨ ਦੇ ਵਿੱਚ ਸਿੱਖ ਸਰਦਾਰ ਅੱਗੇ ਨੂੰ ਵਧਿਆ ਹੋਇਆ ਹੈ, ਸਾਹਮਣੇ ਚਾਰ ਜਾਫੀ ਹੈ। ਦੇਖਾਂਗੇ ਕਿਹੜਾ ਕੈਂਚੀ ਲਾਉਂਦਾ ਹੈ, ਕਿਹੜਾ ਪੁੱਠੀ ਪਾਉਣ ਦਾ ਯਤਨ ਕਰਦਾ ਹੈ। ਨੌਜਵਾਨ ਲਾਹ ਲਾ ਕੇ ਮਾਰਦਾ ਹੋਇਆ ਹੈ, ਬਗਲ ਭਰਨ ਦਾ ਯਤਨ ਹੋਇਆ, ਪਰ ਨੌਜਵਾਨ ਢੇਰੀਆਂ ਦੇ ਕੋਲ ਪੁੱਜਿਆ, ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜਾ ਜੁੜਿਆ।
ਅਗਲੀ ਕਬੱਡੀ ਫਿਰ ਉੱਚਾ ਲੰਮਾ ਗੱਭਰੂ ਖੇਡ ਦੇ ਮੈਦਾਨ ਦੇ ਵਿੱਚ ਧਰਤੀ ਮਾਤਾ ਨੂੰ ਟੇਕਦਾ ਹੋਇਆ ਮੱਥਾ, ਥੋੜ੍ਹਾ ਜਿਹਾ ਹੋਇਆ ਪਛਾਂਹ ਤੇ ਰੇਡ ਪਾਈ ਹੋਈ ਹੈ, ਪੱਟ ਤੇ ਮਾਰੀ ਹੋਈ ਥਾਪੀ। ਉਧਰ ਦੇਖਾਂਗੇ ਚਾਰ ਨੇ, ਦੇਖੋ ਇੱਕ ਨੇ ਦਿੱਤੀ ਡਾਹ ਤੇ ਦੂਜਾ ਕਹਿੰਦੇ ਖੁੱਚਾ ਪੱਟਦਾ ਹੋਇਆ, ਜੱਫਾ ਲੱਗਣ ਦਾ ਯਤਨ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਤੇ ਐ ਜ਼ੋਰ ਲੱਗਿਆ ਹੋਇਆ। ਤਾੜੀ ਤੂੜੀ ਵੀ ਮਾਰਦਾ ਹੋਇਆ ਦਰਸ਼ਕ ਵੀਰੋ, ਕਿਉਂਕਿ ਤਾੜੀਆਂ ਤੋਂ ਬਿਨਾਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਨਹੀਂ ਹੁੰਦੀ। ਡਾਢੇ ਜੱਫੇ ਦੇ ਵਿੱਚ ਕੈਦ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਫਿਰ ਖੇਡ ਦੇ ਮੈਦਾਨ ਦੇ ਵਿੱਚ ਅੱਗੇ ਨੂੰ ਵਧਦਾ ਹੋਇਆ। ਸਾਹਮਣੇ ਚਾਰ ਨੇ, ਦੇਖਾਂਗੇ ਕਿਹੜਾ ਨੌਜਵਾਨ ਕੈਂਚੀ ਪਾਉਂਦਾ ਹੈ, ਪੁੱਠੀ ਪਾਉਂਦਾ ਹੈ, ਗੁੱਟ ਫੜੇ ਕੈਂਚੀ ਲਾਉਂਦਾ ਹੈ ਜਾਂ ਕਿਹੜੀ ਤਕਨੀਕ ਨਾਲ ਇੱਕ ਜੋੜ ਦੇ ਨਾਲ ਜੱਫਾ ਲਾਉਂਦਾ ਹੈ। ਖੇਡ ਦੇ ਮੈਦਾਨ ਦੇ ਵਿੱਚ ਪਤਾ ਲੱਗਣਾ ਹੈ ਕਿ ਦੋ ਸਿੱਖ ਨੌਜਵਾਨ ਆਪਸ ਦੇ ਵਿੱਚ ਕਹਿੰਦੇ ਜੋਰ ਅਜ਼ਮਾਇਸ਼ ਕਰਦੇ ਹੋਏ, ਪਰ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜਾ ਜੁੜਿਆ।